ਦੇਖਿਏ, ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਕਈ ਦਿਨਾਂ ਤੋਂ ਜਿਹੜੀ ਸਾਡੀ ਕੋਸ਼ਿਸ਼ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਜਿਹੜੀ ਹੈ ਇਹ ਵੱਡੇ ਪੱਧਰ 'ਤੇ ਸ਼ੁਰੂ ਹੋਵੇ, ਅੱਜ ਉਹ ਸਵੇਰੇ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਜਿਹੜਾ ਜੱਦੀ ਹਲਕਾ, ਜਿਹੜੀ ਉਹਨਾਂ ਦੀ ਕਰਮ ਭੂਮੀ ਸੀ, ਪਿੰਡ ਬਾਦਲ ਤੋਂ ਅੱਜ ਸਵੇਰੇ ਜਿਹੜੀ ਹੈ ਉਹ ਬੜੇ ਉਤਸ਼ਾਹ ਦੇ ਨਾਲ ਸ਼ੁਰੂ ਹੋ ਗਈ। ਔਰ ਹੁਣ ਇੱਥੇ ਪਾਰਟੀ ਹੈੱਡ ਆਫਿਸ 'ਚ ਪਹਿਲਾਂ ਮੀਟਿੰਗ ਹੈ ਸਾਡੇ ਪਾਰਲੀਮੈਂਟਰੀ ਬੋਰਡ ਦੀ, ਫਿਰ ਮੋਹਾਲੀ ਦੇ ਵਿੱਚ ਵੀ ਅੱਜ ਮੁਹਿੰਮ ਸ਼ੁਰੂ ਹੋਏਗੀ, ਫਿਰ ਪਟਿਆਲੇ ਦੇ ਵਿੱਚ ਵੀ, ਸੰਗਰੂਰ ਦੇ ਵਿੱਚ ਵੀ, ਔਰ ਸਾਰੇ ਜ਼ਿਲ੍ਹਿਆਂ 'ਚੋਂ ਪਾਰਟੀ ਦੇ ਜ਼ਿਲ੍ਹਾ ਜਥੇਦਾਰ, ਐਮ ਐਲ ਏ, ਸਾਬਕਾ ਐਮ ਐਲ ਏ, ਬਾਕੀ ਲੀਡਰ, ਉਹ ਆਪੋ ਆਪਣੀ ਭਰਤੀ ਦੀਆਂ ਕਾਪੀਆਂ ਅੱਜ ਜਾਰੀ ਉਹਨਾਂ ਨੂੰ ਹੋਣੀਆਂ ਸ਼ੁਰੂ ਹੋ ਗਈਆਂ। ਅਤੇ ਇੱਕ ਦੋ ਦਿਨਾਂ ਤੱਕ ਸਾਰੇ ਪੰਜਾਬ ਦੇ ਵਿੱਚ ਵੀ, ਫਿਰ ਦੂਜੀਆਂ ਸਟੇਟਾਂ ਦੇ ਵਿੱਚ ਵੀ ਸਾਰੇ ਥਾਵਾਂ ਦੇ ਉੱਤੇ ਭਰਤੀ ਜਿਹੜੀ ਹੈ ਉਹ ਵੱਡੇ ਪੱਧਰ 'ਤੇ ਸ਼ੁਰੂ ਹੋ ਜਾਏਗੀ। ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਆ ਔਰ ਪੱਚੀ ਲੱਖ ਦਾ ਜਿਹੜਾ ਭਰਤੀ ਦਾ ਟੀਚਾ ਮਿਨੀਮਮ ਜਿਹੜਾ ਵਰਕਿੰਗ ਕਮੇਟੀ ਨੇ ਤੈਅ ਕੀਤਾ ਸੀ, ਪਰ ਜਿਸ ਤਰ੍ਹਾਂ ਦਾ ਪਹਿਲੇ ਦਿਨ ਤੋਂ ਜੋਸ਼ ਹੈ ਉਹ ਟੀਚਾ ਉਸ ਤੋਂ ਕ੍ਰਾਸ ਕਰੇਗਾ।
ਸਰ, ਅੱਜ ਦੀ ਜਿਹੜੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੈ, ਉਹਦੇ ਉਹਦਾ ਏਜੰਡਾ ਸਰ?
ਨਹੀਂ, ਉਹਦਾ ਏਜੰਡਾ ਤਾਂ ਇੱਕ ਇਹ ਹੈ ਕਿ ਅੱਜ ਸ਼ੁਰੂਆਤ ਹੋਣੀ ਸੀ, ਅਸੀਂ ਸਾਰੇ ਉਹਦੀ ਸਮੀਖਿਆ ਵੀ ਕਰਨੀ ਹੈ, ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਉਹਦੀ ਸੁਪਰਵਿਜ਼ਨ ਕਿਸ ਤਰ੍ਹਾਂ ਕਰਨੀ ਹੈ, ਜਿੱਥੇ ਕਿਤੇ ਜਿਹੜੀ ਜ਼ਰੂਰਤ ਹੋਵੇ ਕੰਮ ਤੇਜ਼ ਕਰਨ ਦੀ ਉੱਥੇ ਕਿਸ ਤਰ੍ਹਾਂ ਡਿਊਟੀਆਂ ਲਾਉਣੀਆਂ ਨੇ, ਅਬਜ਼ਰਵਰ ਸਾਹਿਬਾਨਾਂ ਨਾਲ ਰਾਬਤਾ ਕਾਇਮ ਕਰਨਾ, ਗਾਈਡਲਾਈਨਸ ਭਰਤੀ ਦੀਆਂ ਸਾਰਿਆਂ ਤੱਕ ਪ੍ਰਾਪਰ ਪਹੁੰਚ ਜਾਣ, ਠੀਕ ਹੈ, ਉਹ ਵੀ ਸਾਰਾ ਕੁਝ ਬਣਾਵਾਂਗੇ। ਇਹ ਸਾਰੀਆਂ ਚੀਜ਼ਾਂ ਹੀ ਅੱਜ ਮੀਟਿੰਗ ਦੇ ਵਿੱਚ ਤੈਅ ਕਰਾਂਗੇ। ਹੋਰ ਵੀ ਜਿਹੜੇ ਕੋਈ ਪੰਜਾਬ ਦੇ ਮਸਲੇ ਆ ਉਹ ਵੀ ਵਿਚਾਰਾਂਗੇ।
ਸਰ, ਜਿਸ ਤਰ੍ਹਾਂ ਦੇ ਨਾਲ ਇੱਕ ਮਾਰਚ ਤੱਕ ਜਿਹੜਾ ਪਾਰਟੀ ਪ੍ਰਧਾਨ ਦਾ ਚੋਣ ਵੀ ਹੋਣਾ ਹੈ ਤੇ ਸੰਗਠਨ ਵੀ ਪਾਰਟੀ ਨੂੰ ਅਜੇ ਫਾਰਮ ਕਰਨਾ ਹੈ, ਸੰਗਠਨ ਕਦੋਂ ਤੱਕ ਫਾਰਮ ਹੋ ਜਾਏਗਾ ਸਰ?
ਅਸੀਂ ਜਿਹੜਾ ਟਾਰਗੇਟ ਰੱਖਿਆ ਇੱਕ ਮਾਰਚ ਨੂੰ ਜਨਰਲ ਹਾਊਸ ਦਾ ਪ੍ਰਧਾਨ ਦੀ ਚੋਣ ਦਾ ਰੱਖਿਆ, ਔਰ ਇਹ ਜਿਹੜਾ ਕੰਮ ਹੈ ਲੱਗਦਾ ਹੈ ਕਿ ਪੱਚੀ ਲੱਖ ਮੈਂਬਰਸ਼ਿਪ ਜਿਹੜਾ ਮਿਨੀਮਮ ਟਾਰਗੇਟ ਰੱਖਿਆ ਬਹੁਤ ਵੱਡਾ, ਪਰ ਇਹ ਇੱਕ ਬੰਦੇ ਨੇ ਨਹੀਂ ਕਰਨੀ, ਕਰਨ ਵਾਲੇ ਵੀ ਥੱਲੇ ਬਹੁਤ ਵੱਡੀ ਗਿਣਤੀ ਹੈ। ਹਰ ਹਲਕੇ 'ਚ ਕਿੱਡੇ ਕਿੱਡੇ ਵੱਡੇ ਪੁਰਾਣੇ ਟਕਸਾਲੀ ਸੀਨੀਅਰ ਆਗੂ ਹੈ, ਨੌਜਵਾਨ ਆਗੂ ਹੈ, ਬੀਬੀਆਂ ਨੇ, ਬਾਕੀ ਸਾਰੇ ਵਰਗਾਂ ਦੇ ਨੁਮਾਇੰਦੇ ਨੇ। ਇਹ ਕੰਮ ਵੰਡ ਕੇ ਹੁੰਦਾ ਹੁੰਦਾ ਪਿੰਡ ਪਿੰਡ ਤੱਕ ਅਕਾਲੀ ਦਲ ਦਾ ਇੱਕ ਸ਼ਕਤੀਸ਼ਾਲੀ ਕੇਡਰ ਹੈ, ਇਸ ਕਰਕੇ ਸਿਰਫ ਸਾਡੀ ਜ਼ਿੰਮੇਵਾਰੀ ਤਾਂ ਕਾਪੀਆਂ ਇਸ਼ੂ ਕਰਕੇ ਥਾਂ ਥਾਂ ਪਹੁੰਚਾਉਣ ਤੱਕ ਜ਼ਿਆਦਾ ਬਣਦੀ ਹੈ। ਕੰਮ ਤਾਂ ਵੰਡ ਕੇ ਜਿਹੜਾ ਉਹ ਦਿਨਾਂ ਦੇ ਵਿੱਚ ਹੀ ਹੋ ਜਾਂਦਾ ਹੁੰਦਾ। ਸਿਰਫ ਇਹ ਆ ਕਿ ਥੋੜ੍ਹਾ ਜਿਹਾ ਤੁਹਾਨੂੰ ਕਾਇਮ ਰੱਖਣਾ ਪੈਂਦਾ ਜੋਸ਼ ਨਾਲ ਨਾਲ ਜਿਹੜਾ ਵੀ ਛੇਤੀ ਜਮ੍ਹਾਂ ਹੋਣ ਕਾਪੀਆਂ। ਇਸ ਕਰਕੇ ਪੂਰੀ ਆਸ ਹੈ ਕਿ ਟਾਈਮ ਸਿਰ ਇਹਨੂੰ ਸਮਾਪਤ ਕਰਾਂਗੇ।
ਬਾਗੀ ਗੁੱਟ ਜਿਹੜਾ ਹੈਗਾ ਸਰ, ਉਹ ਸਵਾਲ ਉਠਾ ਰਿਹਾ।
ਦੇਖੋ, ਕੋਈ ਇੱਕ ਅੱਧੇ ਬੰਦੇ ਦੀ ਗੱਲ ਰੋਜ਼ ਇੱਕੋ ਵਾਰੀ ਹੋਈ ਜਾਵੇ ਤਾਂ ਮੈਂ ਸਮਝਦਾ ਕਿ ਉਹਦਾ ਕੋਈ ਮਾਇਨਾ ਨਹੀਂ ਹੁੰਦਾ, ਕਿਉਂਕਿ ਸਾਰੇ ਜਦੋਂ ਇੱਕ ਪਾਸੇ ਇਕਜੁੱਟ ਹੋ ਕੇ ਅਤੇ ਦਿਨ ਰਾਤ ਲੱਗੇ ਹੋਏ ਆ ਅਤੇ ਇੱਕ ਬੰਦਾ ਕੋਈ ਵੱਖਰਾ ਰਾਗ ਰੋਜ਼ ਅਲਾਪੀ ਜਾਵੇ ਤਾਂ ਉਹ ਚੰਗਾ ਨਹੀਂ। ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਵਰਕਿੰਗ ਕਮੇਟੀ ਨੇ ਬੜੀ ਚੰਗੀ ਭਾਵਨਾ ਨਾਲ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਈਵਨ ਇੱਥੋਂ ਤੱਕ ਕੀਤੀ ਸੀ ਵੀ ਜੇ ਕੋਈ ਪਾਰਟੀ ਚੋਂ ਕੱਢਿਆ ਹੋਇਆ ਤਾਂ ਉਹ ਵੀ ਜੇ ਪਾਰਟੀ 'ਚ ਆਉਣਾ ਚਾਹੁੰਦਾ ਤਾਂ ਡਿਸਪਲਿਨ ਕਮੇਟੀ ਨਾਲ ਰਾਬਤਾ ਕਰ ਲਵੇ। ਪਾਰਟੀ ਤਾਂ ਖੁੱਲ੍ਹੀ ਮਨ ਨਾਲ ਸਾਰਿਆਂ ਨੂੰ ਕਿਹਾ ਸੀ। ਅਤੇ ਉੱਥੇ ਫੇਰ ਕੋਈ ਇੱਕ ਅੱਧਾ ਬੰਦਾ ਰੋਜ਼ ਬਿਆਨਬਾਜ਼ੀ ਕਰੀ ਜਾਵੇ, ਰੋਜ਼ ਤੁਰਿਆ ਰਹੇ, ਉਹ ਚੰਗਾ ਨਹੀਂ ਲੱਗਦਾ। ਉਹਨਾਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ।
ਬਾਦਲ ਸਾਹਿਬ ਸਰ ਫਿਰ ਦੁਬਾਰੇ ਪਾਰਟੀ ਦੀ ਕਮਾਨ ਸੰਭਾਲ ਸਕਦੇ ਨੇ?
ਦੇਖੋ, ਇਹ ਫੈਸਲਾ ਪਾਰਟੀ ਦਾ ਜਿਹੜਾ ਨਵਾਂ ਜਨਰਲ ਹਾਊਸ ਚੁਣ ਕੇ ਆਉਣਾ ਉਹਨੇ ਕਰਨਾ, ਡੈਮੋਕ੍ਰੈਟਿਕ ਪਾਰਟੀ ਹੈ। ਇਸ ਕਰਕੇ ਥੱਲਿਓਂ ਪਹਿਲਾਂ ਸਰਕਲਾਂ ਦੇ ਡੈਲੀਗੇਟ, ਫਿਰ ਜ਼ਿਲ੍ਹਿਆਂ ਦੇ ਡੈਲੀਗੇਟ, ਫਿਰ ਸਟੇਟ ਦਾ ਜਨਰਲ ਹਾਊਸ ਬਣਦਾ। ਉੱਥੇ ਉਹਨਾਂ ਦੀ ਮਰਜ਼ੀ ਹੈ, ਜਿਹਨੂੰ ਚੁਣਨਾ ਚਾਹਣ ਚੁਣ ਲੈਣਗੇ। ਇਹ ਲੋਕਤੰਤਰਿਕ ਪ੍ਰਣਾਲੀ ਹੈ, ਇਹਦੇ 'ਤੇ ਮੈਂ ਕੁਛ ਕਮੈਂਟ ਕਰਾਂ ਤਾਂ ਉਹ ਵਾਜਬ ਨਹੀਂ ਹੈਗਾ। ਇਸ ਕਰਕੇ ਇਹ ਹੈ ਕਿ ਹਮੇਸ਼ਾ ਸਾਡੀਆਂ ਪਰੰਪਰਾਵਾਂ ਨੇ ਕਿ ਸਾਰੇ ਅਸੀਂ ਮਿਲ ਬੈਠ ਕੇ ਵਧੀਆ ਸੁਲ੍ਹਾ ਸਫਾਈ ਨਾਲ ਸੋਹਣੇ ਫੈਸਲੇ ਹਮੇਸ਼ਾ ਹੁੰਦੇ ਆ ਅਤੇ ਚੜ੍ਹਦੀ ਕਲਾ ਵਾਲੇ ਫੈਸਲੇ ਹੁੰਦੇ ਆ। ਐਤਕੀ ਵੀ ਉਸੇ ਤਰ੍ਹਾਂ ਰਹੇਗਾ।
Thank you sir.
ਮਿਹਰਬਾਨੀ।